ਮੇਰੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ, ਤੁਹਾਡੇ ਆਪਣੇ ਹੀ ਚੈਨਲ Boha Bol ਤੇ ਨਿਰੰਜਣ ਬੋਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਚੈਨਲ ਤੇ ਹਰ ਬੁੱਧਵਾਰ ਤੇ ਐਤਵਾਰ ਵਾਲੇ ਦਿਨ ਅਸੀਂ ਪੰਜਾਬੀ ਸਾਹਿਤ ਦੀਆਂ ਨਵੀਆਂ ਛਪੀਆਂ ਪੁਸਤਕਾਂ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਉਣ ਦਾ ਯਤਨ ਕਰਦੇ ਹਾਂ। ਆਪਣੇ ਇਹਨਾਂ ਯਤਨਾਂ ਦੀ ਲਗਾਤਾਰਤਾ 'ਚ ਅੱਜ ਆਪਾਂ ਦਲਿਤ ਸਰੋਕਾਰਾਂ ਨਾਲ ਸੰਬੰਧਿਤ ਇੱਕ ਬਹੁਤ ਹੀ ਮਹੱਤਵਪੂਰਨ ਨਾਵਲ ਭਾਰੀਆਂ ਪੰਡਾਂ ਬਾਰੇ ਚਰਚਾ ਕਰਾਂਗੇ। ਇਸ ਨਾਵਲ ਦੇ ਲੇਖਕ ਨੇ ਜਿੰਗਾ ਸਿੰਘ। ਦੋਸਤੋ, ਜਿੰਗਾ ਸਿੰਘ ਦੇ ਹੱਥਲੇ ਨਾਵਲ ਭਾਰੀਆਂ ਪੰਡਾਂ ਦਾ ਵਿਚਾਰਧਾਰਕ ਪਰਿਪੇਖ ਉਸ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਨਾਵਲਕਾਰਾਂ ਦੀ ਕਤਾਰ 'ਚ ਲਿਆ ਖੜ੍ਹਾ ਕਰਦਾ ਹੈ, ਜਿਨ੍ਹਾਂ ਦੇ ਜ਼ਿਹਨ ਵਿੱਚ ਹੱਡੀ ਹੰਢਾਈ ਦਲਿਤ ਵੇਦਨਾ ਦਾ ਯਥਾਰਥਕ ਅਨੁਭਵ ਤੇ ਦਲਿਤ ਮੁਕਤੀ ਦਾ ਭਰੋਸੇਯੋਗ ਮਾਡਲ ਸੁਰੱਖਿਅਤ ਹੈ। ਇਸ ਨਾਵਲ ਰਾਹੀਂ ਉਸ ਸਮਾਜਿਕ, ਆਰਥਿਕ ਤੇ ਮਾਨਸਿਕ ਅਪੂਰਤੀਆਂ ਦਾ ਮਨੋਸੰਤਾਪ ਹੰਢਾ ਰਹੇ ਦਲਿਤ ਵਰਗ ਦੇ ਜੀਵਨ ਸੰਘਰਸ਼ ਨੂੰ ਇੰਨਾ ਨੇੜਿਓਂ ਚਿਤਰਿਆ ਹੈ ਕਿ ਇਹ ਨਾਵਲ ਦਲਿਤ ਵੇਦਨਾ, ਸੰਵੇਦਨਾ, ਸੰਘਰਸ਼ ਤੇ ਸਿਰੜ ਦਾ ਮਹਾਂਵਿਰਤਾਂਤ ਬਣ ਗਿਆ ਹੈ। ਹੱਥ ਕਿਰਤ ਕਰਨ ਵਾਲੇ ਦਲਿਤ ਪਰਿਵਾਰ ਦੇ ਹਰ ਛੋਟੇ ਜਾਂ ਵੱਡੇ ਮੈਂਬਰ ਦੇ ਸਿਰ ਤੇ ਟਿਕੀ ਜ਼ਿੰਮੇਵਾਰੀਆਂ ਦੀ ਪੰਡ ਕਿੰਨੀ ਭਾਰੀ ਹੁੰਦੀ ਹੈ, ਇਸ ਅਹਿਸਾਸ ਦੀ ਸ਼ਿੱਦਤ ਤੱਕ ਇਹ ਨਾਵਲ ਪੜ੍ਹ ਕੇ ਹੀ ਪਹੁੰਚਿਆ ਜਾ ਸਕਦਾ ਹੈ। ਜੇ ਘਰ ਦਾ ਤੋਰਾ ਤੋਰਨ ਵਾਲਾ ਪੁਰਸ਼ ਮੈਂਬਰ ਬਿਮਾਰ ਪੈ ਜਾਵੇ ਤੇ ਘਰ ਦਾ ਸਾਰਾ ਰੀਣ ਚੀਨ ਉਸ ਦੀ ਬਿਮਾਰੀ ਤੇ ਲੱਗ ਜਾਵੇ, ਤਾਂ ਇਹ ਪੰਡ ਇੰਨੀ ਭਾਰੀ ਹੋ ਜਾਂਦੀ ਹੈ ਕਿ ਘਰ ਦੀ ਔਰਤ ਨੂੰ ਜੀਵਨ ਸੰਘਰਸ਼ ਦੇ ਉਹਨਾਂ ਰਾਹਾਂ ਤੋਂ ਵੀ ਲੰਘਣਾ ਪੈਂਦਾ ਹੈ, ਜਿਨ੍ਹਾਂ ਬਾਰੇ ਉਸ ਕਦੇ ਸੋਚਿਆ ਵੀ ਨਹੀਂ ਹੁੰਦਾ। ਨਾਵਲ ਦੀ ਕਹਾਣੀ ਅਨੁਸਾਰ ਮਕਾਨ ਉਸਾਰੀ ਮਿਸਤਰੀ ਨਾਲ ਦਿਹਾੜੀ ਕਰਦਾ ਪਿਆਰਾ ਸਿੰਘ ਪੁੱਜ ਕੇ ਮਿਹਨਤੀ ਤੇ ਸਿਰੜੀ ਬੰਦਾ ਹੈ, ਪਰ ਫਿਰ ਵੀ ਘਰ ਦੀ ਕਬੀਲਦਾਰੀ ਦਾ ਭਾਰ ਉਹ ਇਕੱਲਿਆਂ ਨਹੀਂ ਚੁੱਕ ਸਕਦਾ। ਸਗੋਂ ਉਸ ਦੀ ਪਤਨੀ ਤੇ ਬੱਚਿਆਂ ਨੂੰ ਵੀ ਉਸ ਦੇ ਬਰਾਬਰ ਦੀ ਮਿਹਨਤ ਕਰਨੀ ਪੈਂਦੀ ਹੈ। ਜਿੱਥੇ ਉਸ ਦਾ ਸਕੂਲ ਪੜ੍ਹਦਾ ਪੁੱਤਰ ਭਿੰਦਾ ਆਪਣੇ ਵਿੱਤ ਮੁਤਾਬਕ ਆਪਣੀ ਮਾਂ ਨਾਲ ਮਿਹਨਤ ਮਜ਼ਦੂਰੀ ਕਰਕੇ ਆਪਣੇ ਹਿੱਸੇ ਦੀ ਜ਼ਿੰਮੇਵਾਰੀ ਨਿਭਾਉਂਦਾ ਹੈ, ਉੱਥੇ ਘਰ ਦਾ ਕੰਮਕਾਜ ਦੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਲੈ ਕੇ ਉਸ ਦੀ ਧੀ ਰਾਣੀ ਵੀ ਉਸ ਦੇ ਸਿਰ ਉਤਲੇ ਭਾਰ ਨੂੰ ਹੌਲਾ ਕਰਨ ਦੀ ਕੋਸ਼ਿਸ਼ ਕਰਦੀ ਹੈ।
ਗਿਣਤੀ ਦੇ ਦਲਿਤ ਪਰਿਵਾਰਾਂ ਕੋਲ ਹੀ ਦੁਧਾਰੂ ਪਸ਼ੂ ਰੂਪੀ ਜਾਇਦਾਦ ਹੁੰਦੀ ਹੈ। ਇਸ ਲਈ ਪਿਆਰਾ ਸਿੰਘ ਦਾ ਪਰਿਵਾਰ ਉਸ ਵੇਲੇ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹੈ, ਜਦੋਂ ਸਾਰੇ ਪਰਿਵਾਰ ਦੀ ਮਿਹਨਤ ਨਾਲ ਪਾਲੀ ਗਈ ਝੋਟੀ ਜੁਝਾਰੂ ਮੱਝ ਬਣ ਕੇ ਪਰਿਵਾਰ ਦੀ ਆਰਥਿਕਤਾ ਨੂੰ ਥਾਂ ਸਿਰ ਕਰਨ ਦਾ ਜ਼ਰੀਆ ਬਣਦੀ ਹੈ। ਪਰ ਉਹਨਾਂ ਦੀ ਇਹ ਖੁਸ਼ੀ ਵੀ ਥੋੜ੍ਹੇ ਚਿਰ ਹੀ ਸਾਬਤ ਹੁੰਦੀ ਹੈ। ਪੰਜਾਬ ਦੇ ਬਹੁਗਿਣਤੀ ਦਲਿਤ ਪਰਿਵਾਰਾਂ ਦੀ ਪ੍ਰਤੀਨਿਧਤਾ ਕਰਦਾ ਪਿਆਰਾ ਸਿੰਘ ਦਾ ਇਹ ਪਰਿਵਾਰ ਆਪਣੀ ਮਿਹਨਤ ਤੇ ਸਿਰੜ ਦੇ ਬਲਬੂਤੇ ਤੇ ਹੜ੍ਹ ਤੇ ਸੋਕੇ ਰੂਪੀ ਕੁਦਰਤੀ ਆਫਤਾਂ ਦਾ ਮੁਕਾਬਲਾ ਕਰਨ ਦੇ ਸਮਰੱਥ ਤਾਂ ਰਹਿੰਦਾ ਹੈ, ਪਰ ਪਰਿਵਾਰ ਦੇ ਮੁਖੀ ਦੀ ਆਰਾਮ ਦੀ ਘਾਟ ਕਾਰਨ ਵਿਗੜੀ ਬਿਮਾਰੀ ਜਦੋਂ ਟੀਬੀ ਦੇ ਰੋਗ 'ਚ ਤਬਦੀਲ ਹੋ ਜਾਂਦੀ ਹੈ, ਤਾਂ ਇੱਕ ਵਾਰ ਤਾਂ ਸਾਰੇ ਪਰਿਵਾਰ ਨੂੰ ਇਸ ਸਥਿਤੀ 'ਚੋਂ ਉੱਭਰਨ ਲਈ ਕੋਈ ਰਾਹ ਵਿਖਾਈ ਨਹੀਂ ਦਿੰਦਾ। ਇੱਥੇ ਪਹੁੰਚ ਕੇ ਨਾਵਲ ਇਸ ਉਸਾਰੂ ਤੇ ਮਨੋਵਿਗਿਆਨਕ ਧਾਰਨਾ ਨੂੰ ਸਥਾਪਿਤ ਕਰਦਾ ਹੈ ਕਿ ਆਉਣ ਵਾਲੀਆਂ ਮੁਸੀਬਤਾਂ ਤੇ ਮੁਸ਼ਕਲਾਂ ਮਨੁੱਖ ਅੰਦਰਲੇ ਸੰਘਰਸ਼ੀ ਜਜ਼ਬੇ ਤੇ ਸੰਘਰਸ਼ੀ ਸਮਰੱਥਾ 'ਚ ਵੀ ਲੋੜੀਂਦਾ ਵਾਧਾ ਕਰਦੀਆਂ ਨੇ। ਜਦੋਂ ਘਰ ਦੀ ਆਰਥਿਕਤਾ ਦੀ ਗੱਡੀ ਲੀਹ ਤੋਂ ਲਹਿ ਜਾਂਦੀ ਹੈ ਤੇ ਰਿਸ਼ਤੇਦਾਰ ਵੀ ਪਾਸਾ ਵੱਟਣ ਲੱਗ ਪੈਂਦੇ ਨੇ, ਤਾਂ ਘਰ ਦੀ ਔਰਤ ਯਾਨੀ ਪਿਆਰਾ ਸਿੰਘ ਦੀ ਪਤਨੀ ਤੋਸ਼ੀ ਅੰਦਰਲਾ ਸੰਘਰਸ਼ੀ ਜਜ਼ਬਾ ਉਸ ਦੀ ਪਛਾਣ ਇੱਕ ਅਜਿਹੀ ਜੁਝਾਰੂ ਔਰਤ ਵਜੋਂ ਸਥਾਪਿਤ ਕਰਨ 'ਚ ਸਫਲ ਰਹਿੰਦਾ ਹੈ, ਜੋ ਹਰ ਮੁਸ਼ਕਲ ਤੇ ਮੁਸੀਬਤ ਨੂੰ ਹਰਾਉਣ ਦਾ ਦਮ ਰੱਖਦੀ ਹੈ। ਕਮਾਊ ਮਰਦ ਦੇ ਮੰਜੇ ਤੇ ਪੈਣ ਤੇ ਜਵਾਨ ਧੀ ਦੇ ਵਿਆਹ ਦੀ ਚਿੰਤਾ ਭਾਵੇਂ ਉਸ ਨੂੰ ਦਿਨ ਰਾਤ ਬੇਚੈਨ ਰੱਖਦੀ ਹੈ, ਪਰ ਉਹ ਆਪਣੇ ਪਰਿਵਾਰ ਨੂੰ ਇਸ ਸਥਿਤੀ 'ਚੋਂ ਕੱਢਣ ਲਈ ਆਪਣੇ ਯਤਨਾਂ ਦੀ ਨਿਰੰਤਰਤਾ ਲਗਾਤਾਰ ਬਣਾਈ ਰੱਖਦੀ ਹੈ। ਇਸ ਤਰ੍ਹਾਂ ਨਾਵਲ ਤੋਸ਼ੀ ਨਾਂ ਦੇ ਇਸ ਦਲਿਤ ਪਾਤਰ ਰਾਹੀਂ ਦਲਿਤ ਔਰਤ ਦਾ ਬਹੁਤ ਹੀ ਉਸਾਰੂ ਤੇ ਸ਼ਕਤੀਸ਼ਾਲੀ ਬਿੰਬ ਉਭਾਰਨ ਦਾ ਕਾਰਜ ਵੀ ਕਰਦਾ ਹੈ।
ਤੋਸ਼ੀ ਆਪਣੇ ਮੰਦਬੁੱਧੀ ਭਰਾ, ਘਰ ਵਿਚਲੇ ਪਸ਼ੂ ਧਨ ਤੇ ਆਪਣੀ ਹਿੰਮਤ ਨਾਲ ਨਾ ਸਿਰਫ ਆਪਣੇ ਪਤੀ ਦਾ ਇਲਾਜ ਕਰਵਾ ਕੇ ਉਸ ਨੂੰ ਫਿਰ ਤੋਂ ਤੁਰਨ ਫਿਰਨ ਜੋਗਾ ਕਰਨ 'ਚ ਸਫਲਤਾ ਹਾਸਲ ਕਰਦੀ ਹੈ, ਸਗੋਂ ਆਪਣੀ ਸੁਲਝੀ ਵਿਉਂਤਬੰਦੀ ਤੇ ਸਿਆਣਪ ਨਾਲ ਆਪਣੀ ਧੀ ਦਾ ਵਿਆਹ ਕਰਨ ਦੀ ਜ਼ਿੰਮੇਵਾਰੀ ਵੀ ਪਰਿਵਾਰ ਮੁਖੀ ਵਜੋਂ ਹੀ ਨਿਭਾਉਂਦੀ ਹੈ। ਭਾਵੇਂ ਧੀ ਦੇ ਵਿਆਹ ਲਈ ਉਸ ਨੂੰ ਮੱਝ ਰੂਪੀ ਜਾਇਦਾਦ ਵੇਚਣੀ ਪੈਂਦੀ ਹੈ, ਪਰ ਉਸ ਅੰਦਰਲਾ ਇਹ ਹੌਸਲਾ ਉਸ ਨੂੰ ਹਾਰ ਨਹੀਂ ਮੰਨਣ ਦਿੰਦਾ ਕਿ ਮੱਝ ਦੇ ਦੂਜੇ ਸੂਏ ਦੀ ਕੱਟੀ ਨੂੰ ਪਾਲ ਕੇ ਉਸ ਦਾ ਪਰਿਵਾਰ ਫਿਰ ਤੋਂ ਪਸ਼ੂ ਧਨ ਦਾ ਮਾਲਕ ਬਣ ਜਾਵੇਗਾ ਤੇ ਉਹ ਜੀਵਨ ਸੰਘਰਸ਼ ਦੇ ਅਗਲੇ ਪੜਾਵਾਂ ਨੂੰ ਵੀ ਇਸੇ ਤਰ੍ਹਾਂ ਪਾਰ ਕਰ ਲਵੇਗੀ। ਨਾਵਲ ਦੀ ਅੰਤਲੀ ਸਤਰ, "ਉਹ ਰਾਤ ਬੜਾ ਮੀਂਹ ਪਿਆ ਤੇ ਤਪੀ ਹੋਈ ਧਰਤੀ ਠੰਡੀ ਠਾਰ ਹੋ ਗਈ ਸੀ", ਬਹੁਤ ਸਿੰਬੋਲਿਕ ਤੇ ਗੰਭੀਰ ਅਰਥਾਂ ਦੀ ਧਾਰਨੀ ਹੈ। ਇਹ ਸਤਰ ਮੁੱਖ ਪਾਤਰ ਤੋਸ਼ੀ ਦੀ ਉਸ ਮਾਨਸਿਕ ਅਵਸਥਾ ਨੂੰ ਬਿਆਨਦੀ ਹੈ, ਜਦੋਂ ਜੀਵਨ ਦੇ ਕਰੜੇ ਇਮਤਿਹਾਨਾਂ ਚੋਂ ਲੰਘਣ ਤੋਂ ਬਾਅਦ ਕੋਈ ਹਾਂ ਪੱਖੀ ਨਤੀਜੇ ਤੇ ਪਹੁੰਚਦਾ ਹੈ ਜਾਂ ਹਾਂ ਪੱਖੀ ਨਤੀਜੇ ਸਾਹਮਣੇ ਆਉਂਦੇ ਨੇ। ਰਾਤ ਬੜਾ ਮੀਂਹ ਪੈਣਾ ਉਸ ਵੱਲੋਂ ਹੰਢਾਏ ਔਖੇ ਸਮਿਆਂ ਨੂੰ ਦਰਸਾਉਂਦਾ ਹੈ, ਤਾਂ ਧਰਤੀ ਦਾ ਠੰਡੇ ਠਾਰ ਹੋਣਾ ਉਸ ਨੂੰ ਮਿਲੀ ਮਾਨਸਿਕ ਰਾਹਤ ਦਾ ਪ੍ਰਤੀਕ ਬਣਦਾ ਹੈ ਕਿ ਉਹ ਕਬੀਲਦਾਰੀ ਦੀ ਪਹਿਲੀ ਪੌੜੀ ਦਾ ਡੰਡਾ ਆਪਣੀ ਹੀ ਹਿੰਮਤ ਨਾਲ ਚੜ੍ਹ ਗਈ ਹੈ। ਇਹ ਰਾਹਤ ਉਸ ਨੂੰ ਕਬੀਲਦਾਰੀ ਤੇ ਜੀਵਨ ਸੰਘਰਸ਼ ਦੀਆਂ ਅਗਲੀਆਂ ਪੌੜੀਆਂ ਚੜ੍ਹਨ ਲਈ ਵੀ ਨਵੀਂ ਊਰਜਾ ਪ੍ਰਦਾਨ ਕਰਨ ਵਾਲੀ ਹੈ। ਭਾਵੇਂ ਨਾਵਲ ਵਿੱਚ ਵਾਪਰਨ ਵਾਲੇ ਸਮਾਜਿਕ ਵਰਤਾਰੇ ਦਲਿਤ ਪਰਿਪੇਖ ਤੋਂ ਬਹੁਤੇ ਨਵੇਂ ਨਹੀਂ ਹਨ, ਪਰ ਇਹਨਾਂ ਦੀ ਸੰਜੀਵ, ਸੰਗਠਿਤ ਤੇ ਕਲਾਤਮਕ ਬਿਆਨੀ ਪਾਠਕਾਂ ਨੂੰ ਸਮੋਹਿਤ ਕਰਨ ਦਾ ਹੁਨਰ ਰੱਖਦੀ ਹੈ। ਨਾਵਲ ਦੇ ਪਹਿਲੇ ਅੱਧ ਤੱਕ ਇਸ ਦੀ ਕਹਾਣੀ ਥੋੜ੍ਹੀ ਸੁਸਤ ਚਾਲ ਚੱਲਦੀ ਹੈ, ਤੇ ਫੇਰ ਇਹ ਦੂਜੇ ਅੱਧ 'ਚ ਪੂਰੀ ਤੇਜ਼ੀ ਫੜ ਲੈਂਦੀ ਹੈ। ਪਹਿਲੇ ਅੱਧ 'ਚ ਬੱਚਿਆਂ ਦੀ ਖੇਡਾਂ ਤੇ ਲੜਾਈ ਦੇ ਵੇਰਵੇ ਕੁਝ ਬੇਲੋੜਾ ਵਿਸਥਾਰ ਹੋਣ ਦਾ ਪ੍ਰਭਾਵ ਵੀ ਸਿਰਜਦੇ ਨੇ, ਪਰ ਦੂਜੇ ਅੱਧ 'ਚ ਜਿਉਂ-ਜਿਉਂ ਦਲਿਤ ਪਰਿਵਾਰ ਦਾ ਆਰਥਿਕ ਸੰਕਟ ਗਹਿਰਾਉਂਦਾ ਜਾਂਦਾ ਹੈ ਤੇ ਇਸ ਵਿੱਚੋਂ ਉੱਭਰਨ ਲਈ ਉਹਨਾਂ ਦੀ ਯਤਨਸ਼ੀਲਤਾ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਨਾਵਲ ਦੀ ਚਾਲ ਵੀ ਤੇਜ਼ ਹੁੰਦੀ ਜਾਂਦੀ ਹੈ ਤੇ ਇਸ ਦੀ ਪਾਠ ਦੀ ਦਿਲਚਸਪੀ ਵਿੱਚ ਵੀ ਵਾਧਾ ਹੁੰਦਾ ਜਾਂਦਾ ਹੈ। ਭਾਵੇਂ ਜਿੰਗਾ ਸਿੰਘ ਦਾ ਨਾਂ ਨਾਵਲ ਦੇ ਖੇਤਰ 'ਚ ਬਹੁਤਾ ਪੁਰਾਣਾ ਨਹੀਂ ਹੈ ਤੇ ਇਸ ਨਾਵਲ ਦੇ ਛਪਣ ਤੋਂ ਪਹਿਲਾਂ ਉਸ ਦੇ ਇੱਕ ਨਾਵਲੇਟ ਕੋਈ ਕੋਈ ਤਾਰਾ ਦੇ ਛਪਣ ਦੀ ਸੂਚਨਾ ਹੀ ਮਿਲਦੀ ਹੈ, ਪਰ ਇਸ ਨਾਵਲ ਵਿੱਚੋਂ ਮਿਲਦੀ ਪ੍ਰੌੜ੍ਹ ਲੇਖਣੀ ਦੀ ਝਲਕ ਇਸ ਨਾਵਲ ਨੂੰ ਪੜ੍ਹਨ ਤੇ ਯਾਦ ਰੱਖਣ ਯੋਗ ਨਾਵਲ ਬਣਾ ਦਿੰਦੀ ਹੈ। ਮੇਰੇ ਵੱਲੋਂ ਇਸ ਪ੍ਰੌੜ੍ਹ ਲੇਖਣੀ ਦਾ ਹਾਰਦਿਕ ਸਵਾਗਤ। ਧੰਨਵਾਦ।